ਇਹ ਗੁਰੂ ਸਾਹਿਬ ਵੱਲੋਂ ਕਿਰਪਾ ਹੋਈ ਹੈ ਜੀ, ਕੁਝ ਸਾਲ ਹੋ ਗਏ ਨੇ, ਦਸ ਬਾਰਾਂ ਸਾਲ ਹੋ ਗਏ ਨੇ, ਤੇ ਮਾਲਕ ਨੇ ਇੱਕ ਸੋਝੀ ਪਾਈ ਤੇਰਾਂ ਤੇਰਾਂ ਨੂੰ ਲੈ ਕੇ। ਸੇਵਾ ਲੈ ਕੇ ਚੱਲੇ ਆ। ਇਹ ਕੋਈ ਉਸ ਤਰ੍ਹਾਂ ਸੇਵਾ ਨਹੀਂ, ਕੋਈ ਲੰਗਰ ਨਹੀਂ ਆ, ਲੇਕਿਨ ਇਹ ਸੋਚਣਾ ਕਿ ਜਿਹੜਾ ਬੰਦਾ ਸਾਡੇ ਕੋਲੋਂ ਸੱਠ ਸੱਤਰ ਸੌ ਰੁਪਏ ਦੀ ਚੀਜ਼ ਨਹੀਂ ਖਾ ਸਕਦਾ, ਉਹ ਇੱਕ ਦਿਨ ਅਸੀਂ ਕੱਢਿਆ ਵਾ ਕਿ ਉਹ ਤੇਰਾਂ ਰੁਪਏ 'ਚ ਆਪਣਾ ਮਨ ਖੁਸ਼ ਕਰ ਲਵੇ ਸਾਡਾ ਕੁਲਚਾ ਖਾਲਸੇ ਦਾ ਕੁਲਚਾ ਖਾ ਕੇ। ਪਹਿਲਾਂ ਤਾਂ ਸਾਡਾ ਜਿਹੜਾ ਕੁਲਚਾ ਹੈ ਪੈਂਹਠ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ ਦਾ ਕੁਲਚਾ, ਉਹ ਸਾਰਾ ਕੁਝ ਮਿਕਸ ਕਰਕੇ ਅਸੀਂ ਤੇਰਾਂ ਰੁਪਏ ਦਾ, ਔਰ ਦੋ ਮੱਕੀ ਦੀ ਰੋਟੀ ਦੇ ਸਾਗ ਤੇਰਾਂ ਰੁਪਏ, ਕੌਫੀ ਤੇਰਾਂ ਰੁਪਏ, ਲੱਸੀ ਨਮਕੀਨ ਤੇਰਾਂ ਰੁਪਏ ਤੇ ਦੇਸੀ ਘਿਓ ਦਾ ਗੁੜ ਦਾ ਕੜਾਹ ਵੀ ਤੇਰਾਂ ਰੁਪਏ। ਅੱਜ ਪੰਜ ਚੀਜ਼ਾਂ, ਪਿਛਲੇ ਸਾਲ ਨਾਲੋਂ ਦੋ ਚੀਜ਼ਾਂ ਹੋਰ ਵਧੀਆਂ, ਸੇਵਾ ਵੀ ਬਹੁਤ ਵਧੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਰੌਣਕ ਵੀ ਬਹੁਤ ਵੱਧ ਗਈ। ਇਹ ਮੇਰੀ ਆਪਣੀ ਕੋਈ ਔਕਾਤ ਨਹੀਂ ਆ ਕਿ ਮੈਂ ਤੇਰਾਂ ਰੁਪਏ ਦਾ ਕੁਝ ਦੇ ਪਾਵਾਂ। ਮੈਂ ਉੱਥੇ ਅਗਰ ਰੈਸਟੋਰੈਂਟ 'ਚ ਹੁੰਦਾ ਤੇ ਕਿਸੇ ਨੂੰ ਪੰਜ ਰੁਪਏ ਵੀ ਨਹੀਂ ਛੱਡੇ ਜਾਂਦੇ। ਇਹ ਸਿਰਫ ਮਾਲਕ ਵੱਲੋਂ ਇੱਕ ਸੋਝੀ ਪਾਈ ਗਈ ਆ ਕਿ ਜਿਹੜਾ ਉਹ ਆਪਣੀ ਕਮਾਈ ਦੇ ਵਿੱਚੋਂ, ਸਾਡੀ ਕਮਾਈ ਚੋਂ ਦਸਵੰਧ ਕਢਵਾ ਲੈਂਦੇ ਆ, ਉਹ ਇੱਕ ਸਾਲ ਦਸਵੰਧ ਕੱਢਿਆ ਜਾਂਦਾ ਵਾ, ਉਹ ਦਸਵੰਧ ਇਕੱਠਾ ਕਰਕੇ ਤੇ ਇਹ ਸੇਵਾ ਕੀਤੀ ਜਾਂਦੀ ਆ, ਨਾ ਕਿ ਅਸੀਂ ਬਿਜ਼ਨਸ ਦੇ ਵਿੱਚੋਂ ਕੱਢੀਦਾ। ਦੇਖੋ, ਮੈਨੂੰ ਪਤਾ ਨਹੀਂ ਕਿਸੇ ਨੂੰ ਕੋਈ ਮਤਲਬ ਵੀ ਮਿਲਿਆ ਜਾਂ ਨਹੀਂ ਮਿਲਿਆ, ਲੇਕਿਨ ਸਵੇਰ ਦੀ ਮੈਂ ਇੰਨੀ ਕੁ ਕਮਾਈ ਕਰ ਚੁੱਕਿਆ ਹਾਂ, ਮੇਰੇ ਕੋ ਖੰਡੇ ਵਾਲੇ ਦੇ ਬਾਬੇ ਨਾਨਕ ਦਾ ਸ਼ੁਕਰਾਨੇ ਦੇ ਲਫ਼ਜ਼ ਨਹੀਂ ਹੈਗੇ। ਮਤਲਬ ਵੀ ਮੈਂ ਇੰਨਾ ਖੁਸ਼ ਹਾਂ ਕਿ ਇੰਨੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਮੇਰੇ ਕੋਲ ਹੋ ਗਈ ਆ ਔਰ ਲੋਕ ਇੱਕ ਬੰਦੇ ਨੇ ਪੰਜਾਹ ਪੇਟੀਆਂ ਪਾਣੀ ਦੀਆਂ ਦੇਤੀਆਂ ਔਰ ਪਾਣੀ ਗਲਾਸ ਜਿਹੜਾ ਕਿ ਲਈ ਜਾਵੇ, ਪਾਣੀ ਪੀ ਜਾਵੇ। ਹੋਰ ਵੀ ਕਿਸੇ ਨੇ ਇੱਕ ਟੌਫੀਆਂ ਲੈ ਕੇ ਆਇਆ ਕੁਛ, ਯਾਨੀ ਇੱਕ ਮੈਨੂੰ ਖੁਸ਼ੀ ਉਹ ਵੇਖ ਕੇ ਕੀ ਹੋਈ ਕਿ ਰੰਗ ਨਾਲ ਰੰਗ ਚੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੌਜੂਦ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ ਬਿਲਕੁਲ ਬਾਹਰ ਤੇ ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਅਕਸਰ ਜੋ ਗੁਰੂ ਸਾਹਿਬ ਜੀ ਦੇ ਕਹਿ ਲਈਏ ਕਿ ਫਲਸਫੇ ਨੂੰ ਲੈ ਕੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਲੈ ਕੇ ਜਿਹੜਾ ਲੰਗਰ ਹੈ ਵੱਡੇ ਪੱਧਰ ਤੇ ਲਗਾਏ ਜਾਂਦੇ ਨੇ। ਲੇਕਿਨ ਅੱਜ ਜਿਸ ਜਗ੍ਹਾ ਤੇ ਤੁਹਾਨੂੰ ਲੈ ਕੇ ਆਏ ਹਾਂ ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਲੈ ਕੇ, ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਲੈ ਕੇ ਜਿਹੜਾ ਅੱਜ ਇੱਥੇ ਤੇਰਾਂ ਤੇਰਾਂ ਰੁਪਏ ਦੇ ਵਿੱਚ ਜੋ ਕਹਿ ਸਕਦੇ ਹਾਂ ਹਰ ਇੱਕ ਚੀਜ਼, ਚਾਹੇ ਕੁਲਚੇ ਦੀ ਗੱਲ ਕਰ ਲਈਏ, ਚਾਹੇ ਮੱਕੀ ਦੀ ਰੋਟੀ ਦੀ ਗੱਲ ਕਰ ਲਈਏ, ਸਾਗ ਦੀ ਗੱਲ ਕਰ ਲਈਏ, ਤੇ ਵੱਖ-ਵੱਖ ਜਿਹੜੀਆਂ ਚੀਜ਼ਾਂ ਇੱਥੇ ਸੰਗਤਾਂ ਨੂੰ ਛਕਾਈਆਂ ਜਾ ਰਹੀਆਂ ਨੇ। ਤੇ ਸਾਡੇ ਨਾਲ ਜਿਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਉਹ ਵੀ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ, ਅੱਜ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਕੀ ਮੁੱਖ ਕਾਰਨ ਕਹਿ ਸਕਦੇ ਹਾਂ, ਮਕਸਦ ਕੀ ਹੈਗਾ ਅੱਜ ਸੇਵਾ?
ਇਹ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਇਹ ਗੁਰੂ ਸਾਹਿਬ ਵੱਲੋਂ ਕਿਰਪਾ ਹੋਈ ਹੈ ਜੀ, ਕੁਝ ਸਾਲ ਹੋ ਗਏ ਨੇ, ਦਸ ਬਾਰਾਂ ਸਾਲ ਹੋ ਗਏ ਨੇ, ਤੇ ਮਾਲਕ ਨੇ ਇੱਕ ਸੋਝੀ ਪਾਈ ਤੇਰਾਂ ਤੇਰਾਂ ਨੂੰ ਲੈ ਕੇ, ਤੇ ਉਸ ਫਲਸਫੇ ਨੂੰ ਲੈ ਕੇ ਆਪਾਂ ਇੱਕ ਦਸਵੰਧ ਸੇਵਾ ਲੈ ਕੇ ਚੱਲੇ ਆ। ਇਹ ਕੋਈ ਉਸ ਤਰ੍ਹਾਂ ਸੇਵਾ ਨਹੀਂ, ਕੋਈ ਲੰਗਰ ਨਹੀਂ ਆ, ਲੇਕਿਨ ਇਹ ਸੋਚਣਾ ਕਿ ਜਿਹੜਾ ਬੰਦਾ ਸਾਡੇ ਕੋਲੋਂ ਸੱਠ ਸੱਤਰ ਸੌ ਰੁਪਏ ਦੀ ਚੀਜ਼ ਨਹੀਂ ਖਾ ਸਕਦਾ, ਉਹ ਇੱਕ ਦਿਨ ਅਸੀਂ ਕੱਢਿਆ ਵਾ ਕਿ ਉਹ ਤੇਰਾਂ ਰੁਪਏ 'ਚ ਆਪਣਾ ਮਨ ਖੁਸ਼ ਕਰ ਲਵੇ ਸਾਡਾ ਕੁਲਚਾ, ਖਾਲਸੇ ਦਾ ਕੁਲਚਾ ਖਾ ਕੇ।
ਤਾਂ ਅੱਜ ਉਸ ਦੇ ਇਲਾਵਾ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਜਿਹੜੀਆਂ ਅੱਜ ਛਕਾਈਆਂ ਜਾ ਰਹੀਆਂ ਨੇ?
ਜੀ, ਪਹਿਲਾਂ ਤਾਂ ਸਾਡਾ ਜਿਹੜਾ ਕੁਲਚਾ ਹੈ ਪੈਂਹਠ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ ਦਾ ਕੁਲਚਾ, ਉਹ ਸਾਰਾ ਕੁਝ ਮਿਕਸ ਕਰਕੇ ਅਸੀਂ ਤੇਰਾਂ ਰੁਪਏ ਦਾ, ਔਰ ਦੋ ਮੱਕੀ ਦੀ ਰੋਟੀ ਤੇ ਸਾਗ ਤੇਰਾਂ ਰੁਪਏ, ਕੌਫੀ ਤੇਰਾਂ ਰੁਪਏ, ਲੱਸੀ ਨਮਕੀਨ ਤੇਰਾਂ ਰੁਪਏ ਤੇ ਦੇਸੀ ਘਿਓ ਦਾ ਗੁੜ ਦਾ ਕੜਾਹ ਵੀ ਤੇਰਾਂ ਰੁਪਏ। ਅੱਜ ਪੰਜ ਚੀਜ਼ਾਂ, ਪਿਛਲੇ ਸਾਲ ਨਾਲੋਂ ਦੋ ਚੀਜ਼ਾਂ ਹੋਰ ਵਧੀਆਂ, ਸੇਵਾ ਵੀ ਬਹੁਤ ਵਧੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਰੌਣਕ ਵੀ ਬਹੁਤ ਵੱਧ ਗਈ।
ਤਾਂ ਸੰਗਤ ਕਿੰਨੇ ਵੱਡੇ ਪੱਧਰ ਤੇ ਆ ਰਹੀ ਹੈ? ਕਿਉਂਕਿ ਰਸ਼ ਅਸੀਂ ਦੇਖ ਰਹੇ ਹਾਂ ਸੰਗਤਾਂ ਦਾ ਬਹੁਤ ਜ਼ਿਆਦਾ ਹੈਗਾ।
ਤਕਰੀਬਨ ਹੁਣ ਤੱਕ ਪੰਜ ਛੇ ਸੱਤ ਹਜ਼ਾਰ ਦੇ ਪੰਜ ਸੱਤ ਹਜ਼ਾਰ ਦੇ ਕਰੀਬ ਨਿਪਟ ਗਈ ਆ। ਅਸੀਂ ਬਾਰਾਂ ਸਵਾ ਬਾਰਾਂ ਵਜੇ ਸ਼ੁਰੂ ਕੀਤਾ ਵਾ ਤੇ ਸ਼ਾਇਦ ਪੰਜ ਪੰਜ ਛੇ ਵਜੇ ਤੱਕ ਚੱਲੇਗਾ, ਪੰਜ ਵਜੇ ਤੱਕ ਇਹ ਰੈਗੂਲਰ ਚੱਲੇਗਾ। ਤੇ ਗੁਰੂ ਸਾਹਿਬ ਦੀ ਆਪਾਂ ਸੱਤ ਤੋਂ ਦਸ ਹਜ਼ਾਰ ਸੰਗਤ ਦਾ ਇੰਤਜ਼ਾਮ ਕੀਤਾ ਆ।
ਤਾਂ ਸੰਗਤ 'ਚ ਵੀ ਕਿਉਂਕਿ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਅਕਸਰ ਗੁਰੂ ਨਗਰੀ 'ਚ ਉਹ ਸੰਗਤ ਆਉਂਦੀ ਵੱਡੇ ਪੱਧਰ ਤੇ, ਤਾਂ ਲੰਗਰ ਜਿਹੜੇ ਆ ਬਹੁਤ ਜ਼ਿਆਦਾ ਲਗਾਏ ਜਾਂਦੇ ਨੇ, ਲੇਕਿਨ ਇਹ ਜੋ ਇੱਕ ਵੱਖਰੇ ਢੰਗ ਦੇ ਨਾਲ ਆਪਾਂ ਕਹਿ ਸਕਦੇ ਹਾਂ, ਕਿਉਂਕਿ ਤੇਰਾਂ ਰੁਪਏ ਦੇ ਵਿੱਚ ਉਹ ਚੀਜ਼ ਦੇ ਰਹੇ ਹੋ ਜਿਹੜੀ ਸੌ ਸੌ ਰੁਪਏ ਦੀਆਂ ਚੀਜ਼ਾਂ ਮਿਲਦੀਆਂ।
ਇਹ ਮੇਰੀ ਆਪਣੀ ਕੋਈ ਔਕਾਤ ਨਹੀਂ ਆ ਕਿ ਮੈਂ ਤੇਰਾਂ ਰੁਪਏ ਦਾ ਕੁਝ ਦੇ ਪਾਵਾਂ। ਮੈਂ ਉੱਥੇ ਅਗਰ ਰੈਸਟੋਰੈਂਟ 'ਚ ਹੁੰਦਾ ਤੇ ਕਿਸੇ ਨੂੰ ਪੰਜ ਰੁਪਏ ਵੀ ਨਹੀਂ ਛੱਡੇ ਜਾਂਦੇ। ਇਹ ਸਿਰਫ ਮਾਲਕ ਵੱਲੋਂ ਇੱਕ ਸੋਝੀ ਪਾਈ ਗਈ ਆ ਕਿ ਜਿਹੜਾ ਉਹ ਆਪਣੀ ਕਮਾਈ ਦੇ ਵਿੱਚੋਂ, ਸਾਡੀ ਕਮਾਈ ਚੋਂ ਦਸਵੰਧ ਕਢਵਾ ਲੈਂਦੇ ਆ, ਉਹ ਇੱਕ ਸਾਲ ਦਸਵੰਧ ਕੱਢਿਆ ਜਾਂਦਾ ਵਾ, ਉਹ ਦਸਵੰਧ ਇਕੱਠਾ ਕਰਕੇ ਤੇ ਇਹ ਸੇਵਾ ਕੀਤੀ ਜਾਂਦੀ ਆ, ਨਾ ਕਿ ਅਸੀਂ ਬਿਜ਼ਨਸ ਦੇ ਵਿੱਚੋਂ ਕੱਢੀਦਾ ਹੈ। ਬਸ।
ਤਾਂ ਸੰਗਤ ਵੱਡੇ ਪੱਧਰ ਤੇ ਪਹੁੰਚਦੀ ਹੈ। ਤਾਂ ਸੁਸ਼ਾਂਤ ਜੀ, ਤੁਸੀਂ ਵੀ ਇੱਥੇ ਆਏ ਹੋ, ਤਾਂ ਕਿਵੇਂ ਵੇਖਦੇ ਜਿਹੜੀ ਇੱਥੇ ਸੇਵਾ ਨਿਭਾਈ ਜਾ ਰਹੀ ਹੈ?
ਦੇਖੋ, ਗੱਲ ਹੈ ਕਿ ਸਾਡੇ ਭਰਾ ਨੇ ਖਾਲਸਾ ਦਾ ਵੀ ਝੰਡਾ ਬੁਲੰਦ ਕੀਤਾ ਤੇ ਜਿਹੜੀ ਬਾਬੇ ਨਾਨਕ ਦੀ ਸੋਚ ਹੈ, ਠੀਕ ਹੈ, ਉਹ ਸੋਚ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਲਿਆ ਰਹੇ ਨੇ। ਦੇਖੋ, ਗੱਲ ਹੈ ਵੈ ਕਿ ਭਾਵਨਾ ਜਿਹੜੀ ਹੈ ਬੜੀ ਵੱਡੀ ਚੀਜ਼ ਹੈ। ਮੈਂ ਹੁਣੇ ਜਿਹੜੀ ਇਹਨਾਂ ਦੀ ਗੱਲ ਸੁਣੀ ਕਿ ਇੱਕ ਸਾਲ ਦਸਵੰਧ ਕੱਢਦੇ ਆ, ਉਸ ਦਸਵੰਧ ਤੋਂ ਮਾਲਕ ਇਹਨਾਂ ਕੋਲੋਂ ਸੇਵਾ ਕਰਾਉਂਦੇ ਨੇ। ਪਰ ਜਿਹੜੀ ਇਹ ਸੋਚ ਹੈ, ਮੈਂ ਤੇ ਇਹਨਾਂ ਦੀ ਸੋਚ ਨੂੰ ਸਲਾਮ ਕਰਦਾ ਵਾਂ। ਮੈਂ ਤੇ ਬਾਕੀ ਵੀ ਸ਼ਹਿਰ ਵਾਸੀਆਂ ਨੂੰ ਕਵਾਂਗਾ ਕਿ ਖਾਲਸਾ ਜੀ ਦਾ ਸਾਥ ਦਿਓ। ਸਾਥ ਦਾ ਮਤਲਬ ਇਕਨੋਮਿਕਲ ਸਾਥ ਨਹੀਂ ਹੈ। ਜੇ ਉਹ ਉਹਨਾਂ ਨੇ ਕੋਈ ਪ੍ਰੋਗਰਾਮ ਉਲੀਕਿਆ, ਅਸੀਂ ਵੀ ਇੱਕ ਸਲੀਕੇ 'ਚ ਰਹਿ ਕੇ ਉੱਥੇ ਆਈਏ। ਜੋ ਮੈਂ ਦੇਖ ਰਿਹਾ, ਲੋਕ ਵੀ ਸਲੀਕਾ ਛੱਡ ਦਿੰਦੇ ਆ। ਐਡਾ ਵਧੀਆ ਉਪਰਾਲਾ ਵਾ ਬਾਬੇ ਨਾਨਕ ਦੀ। ਅਸੀਂ ਜਿਹੜੀ ਸਾਨੂੰ ਸਿੱਖਿਆ ਮਿਲੀ ਹੈ, ਉਹਨੂੰ ਅੱਗੇ ਲੈ ਕੇ ਜਾਣਾ ਤੇ ਸਾਨੂੰ ਇੱਕ ਤੇ ਕੋਸ਼ਿਸ਼ ਕਰੀਏ ਕਿ ਅਸੀਂ ਗੰਦ ਨਾ ਪਾਈਏ, ਦੂਸਰਾ ਅਸੀਂ ਕੋਸ਼ਿਸ਼ ਕਰੀਏ ਅਸੀਂ ਇੱਕ ਸਲੀਕੇ 'ਚ ਰਹਿ ਕੇ ਜਿਹੜੀ ਅਹ, ਜਿਹੜਾ ਇਹਨਾਂ ਦਾ ਵੱਲੋਂ ਲਗਾਇਆ ਗਿਆ ਸੇਵਾ ਵਾ, ਜੇ ਅਸੀਂ ਉਹਨੂੰ ਗ੍ਰਹਿਣ ਕਰਨਾ ਤੇ ਇੱਕ ਸਲੀਕੇ 'ਚ ਰਹਿ ਕੇ ਕਰੀਏ।
ਜੀ, ਤਾਂ ਅਮਨ ਜੀ, ਕਾਫੀ ਜ਼ਿਆਦਾ ਸੰਗਤਾਂ ਪਹੁੰਚ ਰਹੀਆਂ ਨੇ, ਤਾਂ ਕਹਿ ਲਈਏ ਕਿ ਕਿੰਨਾ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੰਗਤਾਂ ਦੇ ਵਿੱਚ? ਸਵੇਰ ਤੋਂ ਹੀ ਤੁਸੀਂ ਇੱਥੇ ਸੇਵਾ ਕਰ ਰਹੇ ਹੋ।
ਦੇਖੋ, ਮੈਨੂੰ ਪਤਾ ਨਹੀਂ ਕਿਸੇ ਨੂੰ ਕੋਈ ਮਤਲਬ ਵੀ ਮਿਲਿਆ ਜਾਂ ਨਹੀਂ ਮਿਲਿਆ, ਲੇਕਿਨ ਸਵੇਰ ਦੀ ਮੈਂ ਇੰਨੀ ਕੁ ਕਮਾਈ ਕਰ ਚੁੱਕਿਆ ਹਾਂ, ਮੇਰੇ ਕੋ ਖੰਡੇ ਵਾਲੇ ਦੇ ਬਾਬੇ ਨਾਨਕ ਦਾ ਸ਼ੁਕਰਾਨੇ ਦੇ ਲਫ਼ਜ਼ ਨਹੀਂ ਹੈਗੇ। ਮਤਲਬ ਵੀ ਮੈਂ ਇੰਨਾ ਖੁਸ਼ ਹਾਂ ਕਿ ਇੰਨੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਮੇਰੇ ਕੋਲ ਹੋ ਗਈ ਆ ਔਰ ਲੋਕ ਖੁਸ਼ ਗਏ ਨੇ। ਤੇ ਮੈਂ ਇਹੋ ਅਰਦਾਸ ਕਰਦਾ ਜੋ ਮੇਰੇ ਘਰ ਆਵੇ, ਅੱਗੇ ਵੀ ਜਿਹੜੇ ਦੋ ਤਿੰਨ ਘੰਟੇ ਅਸੀਂ ਚਲਾ ਰਹੇ ਹਾਂ, ਉਹ ਕੋਈ ਨਾਰਾਜ਼ ਨਾ ਜਾਵੇ। ਮਤਲਬ
ਲੱਗਦਾ ਕਿ ਜਿੱਦਾਂ ਤੂੰ ਤੁਹਾਨੂੰ ਇੱਕ ਉਡੀਕ ਰਹਿੰਦੀ ਆ ਇਸ ਦਿਨ ਦੀ, ਤਾਂ ਸੰਗਤਾਂ ਨੂੰ ਵੀ ਇਸ ਦਿਨ ਦੀ ਉਡੀਕ ਰਹਿੰਦੀ ਹੋਊ।
ਬਿਲਕੁਲ, ਕਿਉਂਕਿ ਅਸੀਂ ਨਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੋਂ ਨਾ ਦੋ ਚਾਰ ਦਿਨ ਬਾਅਦ ਲਾਈਦਾ, ਤੇ ਐਰਕੀ ਨਾ ਅਸੀਂ ਤੇਰਾਂ ਤਰੀਕ ਮਿੱਥੀ ਤੇ ਪੰਜ ਤਰੀਕ ਨੂੰ ਗੁਰਪੁਰਬ ਸੀ, ਤਾਂ ਲੋਕੀ ਆ ਫੋਨ ਕਰਕੇ ਸਾਡੇ ਰੈਸਟੋਰੈਂਟ ਆਣ ਕੇ ਪੁੱਛਣ ਲੱਗ ਪਏ ਵੀ ਕਦੋਂ। ਇੱਥੋਂ ਤੱਕ ਕਿ ਰਕਸ਼ੇ ਵਾਲਾ ਮਜ਼ਦੂਰ ਆਇਆ ਕਿ ਖਾਲਸਾ ਜੀ, ਐਰਕੀ ਲੰਗਰ ਨਹੀਂ ਲਾਉਣਾ ਤੁਸੀਂ ਤੇਰਾਂ ਦਾ? ਤੇ ਉਹਨੂੰ ਕਿਹਾ ਕਿ ਜਦੋਂ ਤੂੰ ਆਏਗਾ ਨਾ ਤੇਰਾਂ ਤਰੀਕ ਨੂੰ ਲੱਗਣਾ, ਮੈਨੂੰ ਮਿਲ ਕੇ ਜਾਈਂ। ਔਰ ਉਹ ਪਹਿਲੇ ਹੀ ਖੜਾ ਸੀ, ਪਹਿਲੇ ਹੀ ਅਸੀਂ ਟੋਕਨ ਉਹਨੂੰ ਦਿੱਤੇ ਆਪਾਂ ਅੱਜ। ਅੱਜ ਉਸ ਨੂੰ ਦਿੱਤਾ ਪਹਿਲਾ ਟੋਕਨ ਆਈ, ਔਰ ਉਹ ਸੇਵਾ ਨਹੀਂ ਲਈ ਅਸੀਂ, ਕਿਉਂਕਿ ਉਹ ਪਤਾ ਨਹੀਂ ਕਿੰਨੀ ਉਹਦਾ ਉਤਸ਼ਾਹ, ਕਿੰਨੀ ਉਮੀਦ ਸੀ, ਬੜੀ ਖੁਸ਼ੀ ਹੋਈ ਕੀ ਪਤਾ ਕਿਹੜੀ ਰੂਹ ਲੈ ਕੇ ਆਈ ਸੀ ਔਰ ਇਹ ਕਿਹੜੀਆਂ ਬਖਸ਼ਿਸ਼ਾਂ, ਕਿਹੜੀਆਂ ਰੂਹਾਂ ਸਾਨੂੰ ਮੇਰੀ ਬਲੈਸਿੰਗ ਦੇ ਰਹੀਆਂ।
ਸਭ ਤੋਂ ਪਹਿਲਾਂ ਟੋਕਨ ਉਸ ਨੂੰ,
ਔਰ ਮੇਰੇ ਇਕੱਲੇ ਦੇ ਵੱਸ ਦਾ ਰੋਗ ਨਹੀਂ ਆ ਕਿ ਪੰਜ ਦਸ ਹਜ਼ਾਰ ਬੰਦੇ ਨੂੰ ਮੈਂ ਮਤਲਬ ਵੀ ਕੁਝ ਸੇਵਾ ਕਰ ਸਕਾਂ। ਇਹ ਸਾਰੇ ਜਿੰਨੇ ਜਾਣੇ ਆ ਖੜੇ ਆ, ਇਹ ਸਾਰੇ ਸਾਇਲੈਂਟ ਸੇਵਾ ਦਿੰਦੇ ਨੇ ਮੈਨੂੰ, ਕਿਸੇ ਦਾ ਕੋਈ ਦਾਅਵਾ ਨਹੀਂ ਗਾ ਖੜਿਆ ਕਰਕੇ ਕਿ ਆ ਸਾਡੀ ਸੇਵਾ ਹੈਗੀ ਆ, ਤੇ ਆਪੇ ਮਾਲਕ ਭੁਗਤਾ ਦਿੰਦੇ ਨੇ ਬਸ।
ਬਿਲਕੁਲ ਕਹਿ ਸਕਦੇ ਆ ਕਿ ਸੇਵਾ ਜਿਹੜੀ ਜਿਨ੍ਹਾਂ ਵੱਲੋਂ ਵੀ ਕੀਤੀ ਜਾਂਦੀ ਆ ਤਾਂ ਦੱਸਿਆ ਨਹੀਂ ਜਾਂਦਾ,
ਨਹੀਂ ਦੱਸਿਆ ਜਾਂਦਾ, ਨਹੀਂ ਦੱਸਿਆ ਜਾਂਦਾ। ਸਾਰੇ ਹੀ ਘੁੱਟਵੀਂ ਸੇਵਾ ਕਰਦੇ ਨੇ, ਆ ਇਦਾਂ ਕਰਨਾ, ਇਦਾਂ ਕਰਨਾ ਵਾ, ਕੀ ਉਲੀਕਿਆ ਵਾ। ਇੱਥੇ ਵੀ ਕੋਈ ਲੋੜ ਪੈ ਜਾਵੇ ਤੇ ਕਈ ਲੋਕਾਂ ਨੇ ਸਵੇਰੇ ਕੀ ਹੋਇਆ, ਸੇ ਲੈ ਕੇ ਆਏ ਸਾਡੇ ਕੁਲਚੇ ਗਏ ਸੇ, ਇੱਕ ਬੰਦੇ ਨੇ ਪੰਜਾਹ ਪੇਟੀਆਂ ਪਾਣੀ ਦੀਆਂ ਦੇਤੀਆਂ ਔਰ ਪਾਣੀ ਗਲਾਸ ਜਿਹੜਾ ਕਿ ਲਈ ਜਾਵੇ, ਪਾਣੀ ਪੀ ਜਾਵੇ। ਹੋਰ ਵੀ ਕਿਸੇ ਨੇ ਇੱਕ ਟੌਫੀਆਂ ਲੈ ਕੇ ਆਇਆ ਕੁਛ, ਯਾਨੀ ਕਿ ਇੱਕ ਮੈਨੂੰ ਖੁਸ਼ੀ ਉਹ ਵੇਖ ਕੇ ਕੀ ਹੋਈ ਕਿ ਰੰਗ ਨਾਲ ਰੰਗ ਚੜਿਆ, ਮੈਨੂੰ ਇਹ ਖੁਸ਼ੀ ਹੋਈ ਹੈ।
ਤਾਂ ਇਸੇ ਤਰ੍ਹਾਂ ਦੇ ਨਾਲ ਸੇਵਾ ਜਿਹੜੀ ਜਾਰੀ ਰਹੇਗੀ ਜੀ।
ਮੈਂ ਗੁਰੂ ਸਾਹਿਬ ਕਿਰਪਾ ਕਰਨ, ਮੈਂ ਜਿੰਨਾ ਮੈਨੂੰ ਉਤਸ਼ਾਹ ਔਰ ਜਿੰਨਾ ਮੈਨੂੰ ਉੱਦਮ ਦੇਣਗੇ ਮੈਂ ਕਰਾਂਗਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਤੇਰਾਂ ਤੇਰਾਂ ਦਾ ਇਹ ਦਿਨ ਆਵੇ ਨਾ, ਤੇ ਮੈਨੂੰ ਸਿਰਫ ਤੁਹਾਡੀ ਫਿਜ਼ੀਕਲ ਸੇਵਾ ਦੀ ਲੋੜ ਹੈਗੀ ਆ। ਮੈਂ ਦੇਖੋ ਸਿਰਫ ਸੌ ਡੇਢ ਸੌ ਬੰਦਾ ਹੀ ਸਾਰੇ ਹੋ ਜਾਂਦੇ ਆ, ਸੱਠ ਸੱਤਰ ਜਾਣਿਆਂ ਦੀ ਲੇਬਰ ਲੱਗੀ ਆ, ਤੀਹ ਚਾਲੀ ਜਾਣੇ ਸਾਡੇ ਸੇਵਾਦਾਰ ਹੋ ਜਾਂਦੇ ਆ, ਲੇਕਿਨ ਦੋ ਦਿਨ ਲੱਗ ਜਾਂਦੇ। ਮੈਨੂੰ ਸਿਰਫ ਇੱਕ ਬੇਨਤੀ ਹੱਥ ਜੋੜ ਕੇ, ਜਿਹੜਾ ਵੀ ਕੋਈ ਸਾਡੇ ਨਾਲ ਚਾਅ ਕਰਦਾ ਏ, ਸੇਵਾ ਦਾ ਚਾਅ ਕਰਦਾ, ਮੈਨੂੰ ਇੱਕ ਦਿਨ ਫਿਜ਼ੀਕਲ ਦੇ ਦਿਆ ਕਰਨ। ਸੇਵਾ ਨਹੀਂ ਮੰਗ ਰਿਹਾ ਮੈਂ, ਮੈਨੂੰ ਆਪਣਾ ਆਪ ਇੱਥੇ ਦੇ ਕੇ ਆ ਸਿਰਫ ਸੰਗਤ ਆਈ ਨੂੰ ਸੰਭਾਲ ਲੈਣ ਬਸ।
ਅੱਜ ਮੈਂ ਤੰਗ ਹੋਇਆ ਵਾਂ, ਸੰਗਤ ਜ਼ਿਆਦਾ ਸੀ ਤੇ ਸਾਡੇ ਸੰਭਾਲਣ ਵਾਲੇ ਘੱਟ ਹੈਗੇ ਆ। ਵਾਹ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਜ਼ਿਆਦਾ ਉਤਸ਼ਾਹ ਦੇ ਨਾਲ ਸੰਗਤਾਂ ਅੱਜ ਇੱਥੇ ਪਹੁੰਚ ਰਹੀਆਂ ਨੇ। ਤਾਂ ਇੱਥੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਤਾਂ ਇੱਕ ਦਸਵੰਤ ਕਹਿ ਸਕਦੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਯਾਦ ਰੱਖ ਕੇ ਇੱਕ ਦਸਵੰਤ ਕਹਿ ਸਕਦੇ ਹਾਂ ਜੋ ਇੱਥੇ ਕੱਢ ਕੇ ਇੱਥੇ ਜਿਹੜੀ ਸੇਵਾ ਲਗਾਈ ਗਈ ਹੈ। ਤਾਂ ਤੇਰਾਂ ਤੇਰਾਂ ਰੁਪਏ ਦੇ ਵਿੱਚ ਅੱਜ ਇੱਥੇ ਸੰਗਤਾਂ ਨੂੰ ਕੁਲਚੇ ਤੋਂ ਲੈ ਕੇ ਜੋ ਅੰਮ੍ਰਿਤਸਰੀ ਜੇ ਕਹਿ ਸਕਦੇ ਹਾਂ ਕਿ ਸਾਗ, ਮੱਕੀ ਦੀ ਰੋਟੀ, ਲੱਸੀ, ਤਾਂ ਇਹੋ ਜਿਹੇ ਜਿਹੜੇ ਕਹਿ ਸਕਦੇ ਹਾਂ ਕਿ ਚੀਜ਼ਾਂ ਛਕਾਈਆਂ ਜਾ ਰਹੀਆਂ ਨੇ। ਤਾਂ ਸੰਗਤਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਉਤਸ਼ਾਹ ਜਿਹੜਾ ਅੱਜ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।